ਨਹੀਂ ਯਾਰ ਬਾਈ,
ਮੈਂ ਪੰਜ ਸੌ ਪਾਦਾ
ਨਹੀਂ ਪਤੰਦਰਾ, ਨਹੀਂ ਪਤੰਦਰਾ, ਮੈਂ ਤਾਂ ਛੇ ਹਜ਼ਾਰ ਦੀ ਲਈ ਹੈ।
ਸਹੀ ਹੈ, ਸਹੀ ਹੈ, ਸਹੀ ਹੈ।
ਓ ਐ ਨਹੀਂ ਹੁੰਦਾ ਕੁਛ ਵੀ।
ਨਹੀਂ ਬਾਈ, ਮੇਰੀ ਗੱਲ ਸੁਣ, ਮੈਂ ਕਿਹੜਾ ਕਦੇ ਦੂਰ ਲੈ ਕੇ ਜਾਣੇ, ਘਰੇ ਲੈ ਜਾਊਂਗਾ ਯਾਰ।
ਓ ਠੰਡ ਹੈਗੀ ਆ, ਦਫਾ ਕਰ ਪਰੇ।
ਬੰਦਾ ਚਾਰ ਹਜ਼ਾਰ ਕਹਿੰਦੇ।
ਬੱਕਰੀ ਕਿੱਥੇ ਆ? ਬੱਕਰੀ ਵਿਖਾਈ ਮਾੜੀ ਜਿਹੀ ਓਏ, ਬੱਕਰੀ ਵਿਖਾ ਦੇ। ਓ ਛੋਟੂ, ਆ ਬੱਕਰੀ ਆ ਬਈ।
ਨਹੀਂ ਬਾਈ, ਮੈਂ ਨਹੀਂ ਯਾਰ।
ਓ ਠੰਡ ਬਹੁਤ ਆ, ਜਾਣ ਦੇ ਗੁੱਸੇ
ਉਹ ਠੰਡ ਨੂੰ ਯਾਰ, ਮੇਰੇ ਕੋਲ ਕਵਰਾ ਪਾਇਆ ਇਹਨਾਂ ਤੇ ਨੀਰਾ ਸੱਟਿਆ, ਦਾਣੇ ਵੀ ਆ।
ਓ ਕਦਾਸੀ ਖੜੀ ਆ, ਜਾਣ ਦੇ ਤੂੰ।
ਚੱਲ ਲੈ ਛੱਡ ਦੇ, ਉਹ ਛੱਡ ਦੇ, ਛੱਡ ਦੇ, ਲੈ ਫੜਾ।
ਲਿਖਾਈ ਵੀ ਕਰਾਓ।
ਲਿਖਾਈ ਉਹ ਕਰਾ ਦੂਗਾ ਸਾਢੇ ਪੰਜ
ਹੋ ਜਾ ਬਰੀ, ਹੋ ਜਾ ਬਰੀ, ਹੋ ਜਾ ਬਰੀ ਹੁਣ।
ਹੁਣ ਆਹੀ ਤਾਂ ਉਹੀ ਤਾਂ ਪੈ ਗਈ।
ਉਹ ਲਗਾ ਦੇ ਬਾਈ।
ਨਹੀਂ, ਮੇਰੇ ਕੋਲ ਕੋਈ ਬੰਦੇ ਨੇ।
ਉਹ ਠੰਡ ਬਹੁਤ ਆ, ਜਾਣ ਦੇ।
ਲਈ ਫਿਰ ਉਹਨੂੰ ਬੱਕਰੀ ਲਈ ਉਹਨੇ। ਸਹੀ ਹੈ।
ਆਹੋ ਲੈ ਪਤੰਦਰਾ, ਮੇਰੇ ਮੈਂ ਬਾਈ ਨਹੀਂ ਦੇਣੀ, ਠੀਕ ਹੈ?
ਲਿਖਾਈ ਵੀ ਉਹਨੂੰ ਪਾ ਦੀ।
ਆ ਲੈ ਲੈ ਪੈਸੇ, ਵੀਹ ਹਜ਼ਾਰ ਰੁਪਇਆ ਫੜਾ ਦੇ ਤੇ ਹੁਣੇ ਰੱਸਾ ਫੜ ਲੈ।
ਲੈ ਆਲਾ ਫਿਰ, ਆਲਾ ਫਿਰ, ਛੇ ਦੀ ਹੋ ਗਈ ਲਿਖਾਈ ਤੇਰੀ ਹੋ ਗਈ।
ਰਹਿਣ ਦੇ ਯਾਰ, ਫੜ ਰਹਿਣ ਦੇ,
ਰਹਿਣ ਦੇ, ਨਹੀਂ ਕਾਹਦੇ ਪਿੱਛੇ ਆਹ ਯਾਰ ਪਤੰਦਰਾ, ਕਾਹਦੇ ਪਿੱਛੇ ਆ?
ਉਹਦੀ ਕਰਤੀ ਜੀ।
ਬਹੁਤ ਵਧੀਆ ਰਹਿ ਗਿਆ ਬਾਈ, ਕਹਿ ਬੜੇ ਬਚੇ।
ਆਹੋ, ਤਾੜੀ ਮਾਰ ਵੀ।
ਤਾੜੀ ਮਾਰੋ ਹੁਣ, ਕਹਿ ਬੜੇ ਫਜੇ, ਤਾੜੀ ਮਾਰੋ ਬਈ ਤਾੜੀ।
ਸੌਦੇ ਇਹੋ ਜਿਹੇ ਕਰਾਂਗਾ ਇੰਨਾ ਇੰਨਾ ਨਫਾ ਮਿਲ ਜਾਂਦਾ। ਪੈਸੇ ਆ ਗਏ ਗੋਪੀ? ਅਭੀ ਨਹੀਂ ਆਏ।
ਲੈ ਜੀ ਡੂਢ ਸੌ।
ਉਹ ਰੱਸੇ ਦੇ ਪੈਸੇ ਅੱਡ ਲੱਗਣਗੇ, ਮੈਂ ਤੈਨੂੰ ਦੱਸਾਂ।
ਰੱਸਾ ਲਾ ਕੇ ਆਪਣੀ ਤੇ ਉਹ ਫੁਆਰਾ ਜਿਹਾ ਤੇ ਨਹੀਂ ਝੜਕਦੇ ਇਹਦੇ ਤੇ, ਭਾਰ ਵਧਾਉਣਾ ਤੂੰ ਉਹਦੇ ਨਾਲ। ਇਹ ਉਹਦੇ
ਕੀ ਹੋਇਆ?
ਨਵੇੜ ਗੋਪੀ।
ਓ ਯਾਰ ਚਪੇੜ ਸੀ, ਕਿਹੜਾ ਭੈਣ ਲੈਣਾ ਮੈਂ ਕਿਹਾ ਚਾਰ ਹਜ਼ਾਰ ਲੈ ਲਾ।
ਮੈਂ ਬੁਲਾ ਕੇ ਦੇ ਤੂੰ, ਮੈਂ ਨਹੀਂ ਬਣਾਇਆ।
ਤੂੰ ਆਪਣਾ ਵੀਹ ਹਜ਼ਾਰ ਮੰਗ ਯਾਰ।
ਉਹ ਵੇਖੋ ਜੇ ਹਿਸਾਬ ਨਾਲ ਮਾੜਾ ਜਿਹਾ ਇਸ਼ਾਰਾ- ਇਸ਼ਾਰਾ ਗਲਤ ਹੋਈ ਜਾਂਦਾ, ਗੱਲ ਤਾਂ ਸਹੀ ਆ।
ਗਾਲਾਂ ਖਾਂਦੀ
ਕਰਾਰਾ।
ਲਿਖਾਈ ਮੈਂ ਕਰਾ ਦੂੰਗਾ, ਚਾਰ ਹਜ਼ਾਰ ਦੇ ਦੇਣੇ ਦੇ।
ਨਹੀਂ ਦੇਣੀ।
ਨਹੀਂ ਦੇਣੀ ਨਾ।
ਸੰਜੂ, ਕਿੰਨੇ ਦੇਣੀ ਸਹੀ? ਕਿੰਨੇ ਦੇਣੀ ਆ? ਬਿਆਲੀ ਸੌ ਦੀ?
पूरे पांच की दे दी, नौ हजार बताए तो पूरे पांच की दे दी, तुम मन पकड़ लो ना मन। ਓ ਯਾਰ ਗੱਲ ਸੁਣੋ, ਰਲਦੀ ਮਿਲਦੀ ਜੀ ਕਰਾਂ।
ਉਹ ਪੰਤਾਲੀ ਸੌ ਦੀ ਕਰਤੀ ਜੀ ਭਰਾਵਾ, ਮੈਂ ਨਾ ਦਾ ਉਹ ਮੰਨਦਾ ਨਾ ਇਹ ਮੰਨਦਾ। ਲੈ ਬਣਾ ਯਾਰ ਪੰਤਾਲੀ ਸੌ ਯਾਰ ਕਰਤੀ ਯਾਰ।
ਫੜਾ ਯਾਰ, ਸਿਰੇ ਕੁਛ ਨਹੀਂ ਹੁੰਦਾ ਗਾ, ਫੜਾ ਫੜਾ ਫੜਾ, ਪੰਤਾਲੀ ਸੌ ਹੀ ਫੜਾ ਤੂੰ, ਵੇਖੀ ਜਾਊ ਹੁਣ ਕੀ ਬਣਦਾ।
ਪੰਤਾਲੀ ਸੌ
ਹੋ ਗਈ, ਹੋ ਗਈ ਫੜਾ।
ਚੈੱਕ ਉਰੇ ਨੂੰ ਮੂੰਹ ਕਰ।
ਮੂੰਹ ਇੱਧਰ ਨੂੰ ਕਰ ਲਾ।
ਨੂੰ ਧੱਕੇ ਮਾਰਨ ਵਾਲੇ ਫੜ ਕੇ।
ਲੈ ਵੀ ਸਿਰਾ ਕਰਾਦਾ ਜਾਵਾਂ।
ਆ ਕੱਢ ਯਾਰ, ਹੋਰ ਕੱਢ।
ਓ ਯਾਰ ਗੁਰਪ੍ਰੀਤ ਧੱਕਾ ਕਰੀ ਜਾਂਦਾ।
ਉਹ ਵੇ ਉੱਤੋਂ ਦੀ ਕੁੱਤਾ ਝਾਕੀ ਜਾਂਦਾ ਥੋੜਾ ਰੌਲਾ ਵੇਖ ਕੇ।
ਕੁੱਤਾ ਤਾਂ ਮੁਰਗੀ ਲੈ ਕੇ ਜਾਣੀ ਆ।
ਆ ਮੁਰਗੀ ਲੈਣ ਆਇਆ ਕੁੱਤਾ ਵਿਚਾਰਾ, ਦਿਓ।
ਤਿੰਨ, ਚਾਰ, ਸਾਢੇ ਚਾਰ ਬਸ ਲਿਖਾਈ।
ਖੁਸ਼ ਆ?
ਆਪੋ ਆਪਣੀ।
ਲੈ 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 ਲੈ।
ਲਿਖਾਈ ਨਹੀਂ, ਲਿਖਾਈ
ਸਹੀ ਤਰੀਕਾ।
ਲਿਖਾਈ ਤੂੰ ਕਰਾਉਣੀ ਹੈ, ਤੂੰ ਕਰਾ।
ਕਰਾ ਦੀ।
ਉਹ ਲੜਾਈ ਪਿੱਛੇ ਰੌਲਾ ਪੈ ਗਿਆ, ਹੋ ਗਿਆ। ਉਹ ਭੇਡ ਦਾ ਲਿਆ,
ਪੈਸੇ ਹੀ ਨਹੀਂ।
ਭੇਡ ਦਿਖਾਓ, ਭੇਡ ਓਏ, ਭੇਡ ਕਿੱਥੇ ਆ?
ਲਿਆਵਾਂ ਦੇ ਭੇਡ ਖੜੀ ਕਰ।
ਨਾਲੇ ਹੋਰ ਵੀ
ਸੌਦਾ ਤੁਸੀਂ ਕਦੇ ਦੇਖਿਆ ਹੀ ਨਹੀਂ ਹੋਣਾ। ਬਿਲਕੁਲ ਧੱਕੇ ਨਾਲ ਸੌਦਾ ਕਰਾਇਆ। ਆਹ ਭੇਡ ਸੀਗੀ।
ਗੱਡੀ ਸਾਡੇ ਨੂੰ।
ਸੀਰੇ ਨੇ ਖਰੀਦੀ ਆ ਤੇ ਸੰਜੂ ਦੀ ਫਰੀਦਕੋਟ ਵਾਲੇ ਨੇ ਬਰਗਾੜੀ ਬੱਕਰਾ ਮੁੰਡੇ ਸੌਦਾ ਆ ਆ ਲੈ ਚੱਲੇ ਸੀਰਾ।
ਪੰਤਾਲੀ ਸੌ ਦੀ ਕਰਤਾ ਹੀ ਲਗਾ ਪਰਚੀ ਇਹਨਾਂ ਦੀ।
ਐਡੀ ਦੀ ਕਰ ਵੀ ਦਿੱਤਾ।
ਬਾਈ ਯਾਰ, ਮੂੰਹ ਉਰੇ ਨੂੰ ਰੱਖਿਆ ਕਰੋ ਬਾਈ ਬਣ ਕੇ ਯਾਰ।
ਬਈ ਤੁਸੀਂ ਖੜਦੇ ਗਲਤ ਪਾਸੇ ਸਾਹਮਣੇ।
ਸੂਰਜ ਵਾਲੇ ਪਾਸੇ।
ਸਾਨੂੰ ਸੂਰਜ ਉਧਰ ਹੀ ਸਾਨੂੰ ਆਪ ਤੇ ਵੇਖਣਾ ਪੈਂਦਾ। ਰੋਜੀ ਰੋਜੀ ਬਾਈ ਬੱਕਰਾ ਨਾਲ ਜਾ, ਉਹ ਰੁਕ ਜਾ ਇੱਥੇ, ਰੋਕ ਲਈ ਦੋ ਮਿੰਟ।
ਬੱਕਰਾ ਵਿਖਾਵਾਂਗੇ।
ਇੱਥੇ ਲਿਆ ਯਾਰ ਬਾਈ ਬਿਨਾਂ ਐ ਨਾ ਕਰ।
ਉਹ ਜਿੰਨੇ ਕਰਤੇ ਬਸ ਠੀਕ ਆ।
ਸੱਤ ਦਾ ਕਰਤਾ ਬਾਈ।
ਹਾਂਜੀ, ਲਿਖਾਈ ਖਰੀਦਣ ਵਾਲਿਆਂ ਦੀ।
ਠੀਕ ਆ ਬਾਈ।
ਲਿਖਾਈ ਇਹਨਾਂ ਨੇ ਕਰਾਉਣੀ।
ਫੜਾਏਗਾ ਕਿਤੇ ਨਾ ਕਿਤੇ ਸਾਨੂੰ ਅੜਦਾ ਨਹੀਂ।
ਮੈਂ ਫੜਾਵਾਂ ਕੀ ਫੜਾਵਾਂ ਤੈਨੂੰ, ਕਿੱਥੇ ਆ?
ਲਓ ਸੱਤ ਹਜ਼ਾਰ।
ਬਾਈ ਤੇਰਾ ਕਿਹੜਾ ਪਿੰਡ ਆ? ਰੱਸੀ ਹੈ ਨਹੀਂ ਬਾਈ। ਕੋਟ ਸੁਖੀਆ ਕੋਟ ਪੂਰਾ।
ਉਹ ਤੋਂ ਕੱਢ।
ਕੋਟ ਦਾ।
ਠੀਕ ਆ ਬਾਈ। ਲਓ ਬਈ ਕੋਟ ਪੂਰਾ ਬਾਈ ਨੇ ਬੱਕਰਾ ਵੇਚਤਾ ਸਾਢੇ ਸੱਤ ਦਾ, ਸੱਤ ਦਾ।
ਸੱਤ ਦਾ, ਸੱਤ ਹਜ਼ਾਰ ਦਾ ਮੁੱਲ ਲਿਖਾਈ ਖਰੀਦਣ ਵਾਲਿਆਂ ਦੀ ਆ। ਧੰਨਵਾਦ। ਲੈ ਬੱਬੀ ਆਇਆ ਲੰਗਿਆਣੇ ਤੋਂ ਮਾਲ ਲੈ ਕੇ, ਬਰਗਾੜੀ ਬੱਕਰਾ ਮੰਡੀ ਤੇ ਪਹੁੰਚਿਆ।
ਕਰ ਲਾ ਵਿੱਚ।
ਆ ਬੱਕਰਾ, ਆ ਬੱਕਰੀ, ਆ ਬੱਕਰੀ, ਆ ਵੀ ਬੱਕਰੀ ਆ।
ਪਰ ਮੰਗੂ ਉਹ ਨਹੀਂ।
ਆ ਵੀ ਬੱਕਰੀ, ਉਹ ਵੀ ਬੱਕਰਾ।
ਕੀ ਮੁੱਲ ਆ ਦੱਸੀ ਬਈ ਕਰਾਂ?
ਆ ਲਾਲ ਦਾ।
ਨਹੀਂ, ਕੰਨ ਤਾਂ ਤੂੰ ਛਡਾਉਣਾ ਜੇ ਛਡਾਉਣਾ।
ਪੰਤਾਲੀ ਹਜ਼ਾਰ ਦਾ ਦੇਣਾ ਯਾਰ। ਹਾਂ ਨਹੀਂ ਹੈ ਹੈਂ ਪੰਤਾਲੀ ਹਜ਼ਾਰ। ਇਹ ਤਾਂ ਫਿਰ ਛਡਾਉਣ ਵਾਲਾ।
ਛਡਾਉਣ ਵਾਲੀ ਕੰਨ।
ਹਾਂ ਤੂੰ ਲਾ ਘੁੰਮੇ ਹੈਗਾ ਫੜਨ ਵਾਲਾ।
ਸਹੀ ਗੱਲ ਆ।
ਨਹੀਂ, ਸਾਡਾ ਤਾਂ ਹਜੇ ਵੀ ਬੜਾ ਜਾਇਜ਼ ਮੁੱਲ ਕਰੇਗਾ ਤਾਂ।
ਹਾਂ, ਇਹ ਵੀਰੇ ਲੈ ਬੋਡੀ ਤੋਂ ਅੰਦਰ ਅੰਦਰ।
ਘੁੰਮੇ ਨੂੰ ਪਤਾ।
ਅਠਾਈ ਹਜ਼ਾਰ ਰੁਪਇਆ ਮੁੱਲ ਕੀਤਾ ਤੇ ਬੱਕਰੇ ਦਾ ਮੁੱਲ ਕੀਤਾ ਪੰਤਾਲੀ ਹਜ਼ਾਰ ਰੁਪਇਆ।
ਲੈ ਦੇ।
ਉਹ ਚੀਜ਼ ਚੰਗੀ ਆ ਕਿ ਉਹਦਾ ਮੁੱਲ ਨਹੀਂ ਪਿਆ, ਗਾਹਾਂ ਦੇ ਲੈ ਗਿਆ ਉਹ। ਤੈਨੂੰ ਨਹੀਂ ਪਤਾ, ਉਹਨੂੰ ਪਤਾ ਹੈਗਾ।
ਤੇ ਉਹਨੇ ਦੱਸਤਾ, ਉਹਨੇ ਤਾਂ ਉਹਨੇ ਉਹਨੇ ਮੈਨੂੰ
ਕਰ ਫਿਰ ਗੱਲ ਜਿੰਨੇ ਦਾ ਤੈਨੂੰ ਪਤਾ ਪੱਕਾ ਬੱਕਰਾ ਹੈਗਾ, ਸਿੰਗਾਂ ਦਾ, ਪੈਰਾਂ ਦਾ।
ਹਾਂ ਹਾਂ ਪੱਕਾ। ਅਗਲੇ ਗੇੜੇ ਮੈਂ ਕੱਚਾ ਕਰਕੇ ਲਿਆਉਂਗਾ।
ਲਾ ਸੁਣ ਲਾ, ਹਜੇ ਵੀ ਐ ਉਹ ਗੱਲ ਕਰਦਾ, ਕੀ ਕਰਦਾ ਪੰਮੇ?
ਉਹ ਮੈਂ ਦੱਸੀ ਤੂੰ ਕੀ ਉਹ ਮੈਂ ਦੱਸੀ ਤੂੰ ਕੀ ਕਿਹਾ?
ਇਹ ਮੈਂ ਕਹਿੰਦਾ
ਮੈਂ ਕਿਹਾ ਬੋਡੀ ਤੋਂ ਅੰਦਰ ਅੰਦਰ ਕਰ ਦੇ।
ਆ ਹੁਣ ਇਹ ਕੀ
ਤੇ ਮੈਂ ਕਿਹਾ ਵੀ ਉਹ ਉਹੀ ਗੱਲ ਇਹਨੇ ਕਹੀ ਤੇ ਉਹੀ ਮੈਂ ਕਹੀ ਆ।
ਇਹ ਕਹਿੰਦਾ ਫੋਟੀ ਤੋਂ ਤਾਂ ਕਰ ਲਾ ਕੌਲ ਛੁਰੀ ਫੇਰ ਦੇ।
ਛੁਰੀ ਤਾਂ ਛੁਰੀ ਫਿਰਨੀ ਫਿਰਨੀ ਛੁਰੀ ਤਾਂ ਇਹਦੇ।
ਪੁੱਛੋ ਚੱਲ।
ਚਲੋ ਇੱਧਰ ਆ ਜਾ ਬਾਈ।
ਬੱਬੀ ਉੱਥੇ ਚੱਲ ਕਰਾਂ ਵਿੱਚ ਚੱਲ ਇਹਨਾਂ ਦੇ ਗਰਾਊਂਡ 'ਚ ਜਾ, ਇੱਥੇ ਆ।
ਸਹਿਰਾ ਗਰਾਊਂਡ ਚ ਆ ਇੱਧਰ, ਫੇਰ ਰਾਵਣ ਨੂੰ ਲਾਵਾਂਗੇ।
ਦਸ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ।
ਚੱਕ ਗਿਆਰਾਂ ਹਜ਼ਾਰ ਰੁਪਏ ਯਾਰ, ਜਾਇਜ਼ ਗੱਲ ਕਰਦੇ ਵੇਚਣਾ।
ਲਾ ਫਿਰ ਤੇਰਾ ਪਤਾ ਲੱਗੇ।
ਉਹਨੇ ਤਾਂ ਬੋਲਤਾ।
ਸੁਣੀ ਦਾ ਆਪਾਂ ਨੂੰ ਜਾਣਾ ਹੀ ਆ।
ਭਾਵੇਂ ਪੰਦਰਾਂ।
ਬੋਲ ਵੀ।
ਖਰੀਦਿਆ ਕਿ ਕਰਦਾ ਇਹ?
ਆਪਣੇ ਦਾ ਘਰ ਦਾ।
ਇਹ ਖਰੀਦਦਾ ਵੇਚਦਾ ਸਾਡੇ ਵਰਗਾ ਹੈਗਾ, ਇਹਨੇ ਕਿਹੜੇ ਕਰਦੇ ਨੇ ਉਹਨੂੰ ਜਾਣਦਾ ਨਹੀਂ ਲੰਗਾ ਨਾਲ।
ਬੋਲੋ ਬੋਲੋ।
ਪੁੱਛ ਭੋਮੇ ਨੂੰ।
ਖੜਾ ਬਾਈ ਕੋਲੇ ਹੀ ਲੈ ਕਰ ਲੋ ਰਹਿ।
ਅੱਖਾਂ 'ਚ ਡਾਂਗਾ ਨਾ ਮਾਰ ਬੱਕਰਾ।
ਆ ਗੋਪੀ ਲੈ, ਗੋਪੀ ਨੂੰ, ਗੋਪੀ ਨੂੰ
ਆ ਗਿਆ ਗੋਪੀ ਪਾਉ ਪਾੜ।
ਚੱਲ ਗੋਪੀ।
ਤੂੰ ਕਿਹੜਾ ਤੁਰਿਆ ਫਿਰਦਾ ਓਏ?
ਲੱਡੂ ਖਾਣ ਗਿਆ ਸੀ ਉਹ।
ਲੱਡੂ ਬਾਅਦ ਚ ਖਾ ਲਈ, ਤੈਨੂੰ ਕੱਲੋ ਲਿਖਵਾ ਦਿਆਂਗੇ ਉਹੀ ਭਾ ਕੇ।
ਆਹ ਬੱਕਰਾ ਕੀ ਲਾਇਆ ਵੀ ਪਤਾ ਦਾ?
ਉਹ ਮੈਨੂੰ
ਪੰਦਰਾਂ ਲਾਇਆ।
ਪੰਦਰਾਂ ਹਜ਼ਾਰ ਰੁਪਏ ਲਾਇਆ ਬਾਈ ਨੇ ਤਾਂ।
ਪੰਦਰਾਂ ਤੱਕ ਆਇਆ।
ਆ ਦੇਖ ਲੈ ਦੰਦ ਕੰਨ ਸਿੰਘ ਦੇਖ ਲੈ।
ਦੰਦ ਕੰਨ ਸਿੰਘ ਵੇਖ ਕੇ ਅਗਲੇ ਲਾ ਕੇ।
ਬਾਪੂ ਜੀ, ਬਾਪੂ ਜੀ, ਬਾਪੂ ਜੀ।
ਇਹ ਬਾਲੇ ਹਾਈ ਹਾਈ ਰੇਟ ਜਹਾਜ਼ ਤੇ ਚੜਦੇ।
ਆਪ ਨੂੰ ਲਾਉਂਦੇ ਨੂੰ ਮੈਂ ਭੈੜਾ ਲੱਗਦਾ ਵੀ ਇੰਨੇ ਲਾ
ਚੱਲ ਲਾ ਲਾ, ਕੀ ਆ ਨਾ ਹਿਸਾਬ ਜੀ ਦੀ ਗੱਲ
ਉਹ ਲਾਈਏ ਹਿਸਾਬ ਨਾਲ ਕੀ ਬਾਲਾ ਤੋਤੀ ਦਾ ਫਰਕ ਪਿਆ ਪਿਆ ਇਹਨੂੰ ਪੈਸੇ ਪਤਾ
ਉਹਦੇ ਕੋਲ ਜਾਵੜਾ।
ਉਹਨੂੰ ਦੱਸ ਦਿੰਨੇ ਆਪਾਂ, ਕੰਨ 'ਚ ਮਾਰ ਦਿੰਨੇ ਇੰਨੇ ਲੱਗੇ।
ਉਹ ਦੱਸ ਦੂ ਵੀ ਪਾ ਚਾ ਕਰੀ।
ਬੋਡੀ ਖਮਸ ਤੋਂ ਉੱਤੇ ਲੱਗਿਆ ਬਾਈ।
ਨਹੀਂ ਨਹੀਂ, ਬਾਡੀ ਕੰਨ ਨਹੀਂ, ਬਲਾ ਉੱਤੇ।
ਫਿਰ ਤੂੰ ਮੈਂ ਆਖੀ ਜਾਂਦਾ।
ਐ ਲੱਗਿਆ, ਮੈਂ ਗਲਤ ਕਹਿ ਗਿਆ।
ਇਹ ਦਸ ਇਹ ਦਸ ਘਟਾ ਗਿਆ ਸਿੱਧਾ ਹੀ ਵਿੱਚੋਂ।
ਆਹ ਦਸ ਘਟਾ ਗਿਆ।
ਸਿੱਧਾ ਦਸ ਘਟਾ ਕੇ ਜਿਹਨੂੰ ਦੱਸਿਆ ਇਹਨੇ।
ਨਹੀਂ ਨਹੀਂ, ਦਸ ਹੁਣ ਵਧਾਤਾ ਇਹਨੂੰ।
ਦਾਦਾ ਜੰਟਾ
ਉੱਤੇ ਲੱਗਿਆ ਹੋਇਆ।
ਉੱਥੇ ਲੱਗੇ ਵੇ ਆ ਇਹਦੇ।
ਲੱਗ ਲੈਣ ਦੇ ਆਪਣੇ ਇੰਨੇ ਚਾਹੀਦੇ।
ਕਿਹਨੇ ਲੈਣਾ ਇਹ? ਤੂੰ ਲੈਣਾ?
ਲੈਂਦਾ ਤਾਂ ਰਣਜੀਤ ਸਿੰਘ ਨੇ।
ਕੀ ਮੰਗਿਆ? ਪੰਤਾਲੀ ਹਜ਼ਾਰ। ਕਿਉਂ ਭੈਣ ਚੋਦ ਦੋ ਵਾਰੀ ਜੰਮਿਆ ਸੀ ਤੂੰ?
ਲੈ ਯਾਰ, ਮੈਂ ਪੰਜ ਸੌ ਨਹੀਂ ਪਾਉਂਦਾ, ਚਾਰ ਸੌ ਨਹੀਂ ਪਾਉਂਦਾ।
ਪਾ ਪਾ ਪਾ, ਕੋਈ ਨਹੀਂ ਪਾ।
ਥੱਲੇ ਆਂਦਾ।
ਤਾਂ ਜਾਊਗਾ ਮੈਂ।
ਥੱਲੇ ਆਂਦਾ।
ਆ ਲੈ, ਵੀਹ ਹਜ਼ਾਰ ਦਾ ਹੋਊਗਾ।
ਨਹੀਂ ਬਾਈ।
ਹੋਰ ਕਿੰਨੇ ਦਾ ਹੋਊਗਾ?
ਲੱਗੇ ਆ ਇਹਦੇ, ਇੱਥੇ ਹੀ ਲੱਗੇ ਆ।
ਚਲੋ ਕਹਿ ਤਾਂ ਤੁਸੀਂ ਪਏ ਤਨੇ ਦੁਬਾਰ ਤੋਂ ਉੱਪਰ ਤਾਂ
ਇੱਥੇ ਹੀ ਲੱਗੇ ਇਹਦੇ ਪੈਸੇ।
ਹੋਰ ਫਿਰ ਦੱਸ ਦੇ ਫਿਰ।
ਜਾਂ ਇੱਕੀ ਦਾ ਦੇ ਯਾਰ, ਕੁਛ ਨਹੀਂ ਹੁੰਦਾ, ਇਹਦਾ ਕਰੀ ਜਾਊਗਾ।
ਕਿੰਨਾ?
ਇੱਕੀ ਹਜ਼ਾਰ।
ਰਾਜੂ ਦੇਖੀ ਯਾਰ ਬਾਈ।
ਦੱਸ ਵੇਚਣਾ ਕਿੰਨੇ ਦਾ ਫਿਰ ਪਤਾ ਲੱਗੇ ਕੋਈ ਬੱਕਰਾ।
ਹਜ਼ਾਰ ਖੰਡ ਘੱਟ ਦੇ ਦੇ।
ਹਜ਼ਾਰ ਖੰਡ ਤੋਂ ਵੱਧ। ਉਹ ਖੜ ਜਾ ਯਾਰ, ਹੋਰਾਂ ਦਾ ਫੜਾ ਦੇ ਫਿਰ।
ਜੀ।
ਉਹ ਨਹੀਂ ਇਹ ਦੇਣ ਵਾਲਾ।
ਹੋਰਾਂ ਦਾ ਫੜਾ ਤੂੰ ਵਾਲਾ।
ਪਹਿਲਾਂ ਮੇਰੇ ਕੰਨ ਸੁਣ ਲੈ।
ਸੁਣ ਲਈ
ਮੈਂ ਮੈਂ ਭੁੰਮੇ ਸਮਝਾਉਂਦਾ, ਉਰੇ ਆ ਜਾ।
ਸੌਦੇ ਡਿੱਗ ਕੇ ਨਹੀਂ ਤੇ ਉਹਨੂੰ ਵੀ ਚੜਾਵਾਂਗੇ ਫਿਰ।
ਲਿਆ ਵਾ ਪਾ ਕੇ ਦੇ।
ਤੂੰ ਜਿੰਨਾ ਮਰਜ਼ੀ ਲਾ, ਮੈਂ ਵੀ ਅੱਗੇ ਕੱਢਣਾ ਹੈਗਾ ਫਿਰ ਤੂੰ ਕਹਿੰਦਾ ਪਰ ਪੈਸੇ ਤਾਂ ਲਾਉਣ ਨੂੰ ਮੈਂ ਲਾ ਦੂੰਗਾ, ਲੈ ਲੂੰਗਾ।
ਕੀ ਲਾਇਆ ਭੂਮੇ ਤੂੰ?
ਮੈਂ ਤਾਂ ਇੱਕੀ ਹਜ਼ਾਰ ਆਖਤਾ, ਤੂੰ ਵੀਹ ਆਖਿਆ ਸੀ, ਮੈਂ ਹਜ਼ਾਰ ਪਾ ਤਾ।
ਓਏ ਯਾਰ ਕੀ ਕਰੀ ਜਾਂਦਾ?
ਉਹ ਕਰਤਾ ਹੁਣ ਸਹੀ ਹੈ ਫਿਰ।
ਥੱਲੇ ਕਹਿੰਦੇ ਤੁਸੀਂ
ਉਹ ਥੱਲੇ ਨਹੀਂ ਤਾਂ ਜਾਊ ਕੰਮ ਦੇ ਲੈ ਫਿਰ।
ਜਾਊਗਾ।
ਉਹ ਕੋਈ ਜਵਾਬ ਨਹੀਂ ਦੇਵੇਗਾ।
ਇੱਕ ਵਾਰੀ ਮੈਂ ਕੀ ਆਖਾਂ ਉਹ ਫਿਰ
ਬਸ ਇਹਨੂੰ ਕਹੀ ਨਹੀਂ
ਉਹ ਰਾਤ ਤੈਨੂੰ ਦੱਸਾਂ।
ਰਹਿ ਕਰਕੇ ਆ।
ਨਹੀਂ, ਦਸ ਰਹਿ।
ਸਾਰੀ ਕਹਾਣੀ ਦੱਸ ਖੋਲ ਕੇ।
ਲਾਈ ਜਾਣ ਉਹਨਾਂ ਨੂੰ ਕਿਹੜਾ ਆਪਾਂ ਕੰਨ ਫੜਾਤਾ।
ਤੀਹ ਹਜ਼ਾਰ ਲਾਤਾ ਸੁੱਖੇ ਨੇ ਤਾਂ ਪਹਿਲੀ ਸੱਟੇ, ਤੀਹ ਹਜ਼ਾਰ ਲਾਤਾ। ਗਾਹਕ ਜਿਹੜਾ ਬਦਲ ਗਿਆ, ਪੈਂਤੀ ਸੱਟੇ ਤੀਹ ਹਜ਼ਾਰ।
ਇੱਕ ਹੀ ਗੱਲ ਦੱਸਾਂ, ਚਾਲੀ ਹਜ਼ਾਰ ਦਾ ਬੱਕਰਾ ਇਕੱਤੀ ਹਜ਼ਾਰ ਨਹੀਂ ਦੇਣਾ, ਬੱਤੀ ਹਜ਼ਾਰ ਨਹੀਂ ਦੇਣਾ।
ਲੈ ਤੇਤੀ ਹਜ਼ਾਰ ਰੁਪਿਆ ਲਾਤਾ ਸੁੱਖੇ ਨੇ। ਬਾਈ ਬਾਈ ਮਾੜਾ ਜਿਹਾ ਪਿੱਛੇ ਨੂੰ ਹੋ ਜਾਊਗਾ। ਓਏ ਆ ਜਾ।
ਫਿਰ ਮੈਂ ਵੀ ਤੈਨੂੰ ਵੀ ਪਤਾ ਵਿਕੂਗਾ, ਇਹਨੂੰ ਨਾ ਰੋਟੀ ਦੇਵੇ ਮੈਨੂੰ ਕਹਿ ਦੇਵੇ।
ਹੁਣ ਹਜ਼ਾਰ ਪਿੱਛੇ ਕਿਉਂ ਪੁੱਛ ਲਾ ਹਜ਼ਾਰ।
ਹਜ਼ਾਰ ਨਾ ਦਿੰਦਾ ਨਹੀਂ, ਬਹੁਤ ਆਸਾਨ ਆ।
ਤੇਤੀ ਹਜ਼ਾਰ ਰੁਪਿਆ ਲਾਤਾ ਜੀ, ਤੇਤੀ ਹਜ਼ਾਰ ਰੁਪਿਆ ਲੱਗ ਗਿਆ ਬੱਕਰੇ ਦਾ। ਬਾਈ ਬੱਕਰੇ ਤੋਂ ਲੈਣਾ ਕਰਿਆ ਕਰੋ, ਮਾੜਾ ਇੱਧਰ ਹੋ ਜਾ ਕਰੋ।
ਬਾਹਰ ਨਿਬੜਿਆ ਹੀ ਖੜਾ ਯਾਰ ਇਹਨਾਂ ਦਾ, ਜਿੱਥੇ ਮੈਨੂੰ ਵੀ ਪਤਾ ਤੁਹਾਨੂੰ ਵੀ ਪਤਾ।
ਨਹੀਂ ਯਾਰ, ਗਾਂ ਵੇਚਣਾ ਤਾਂ ਯਾਰ ਮੈਂ ਕਿਹੜਾ ਨੂੰ
ਨਾ ਵੇਖੇ ਨਾ ਫੇਰ ਕਹੀਂ ਮੈਨੂੰ।
ਦੀਦਾ ਨਹੀਂ ਮੈਨੂੰ ਕੁਛ, ਜੇ ਬ- ਛੱਡਦਾ ਨਹੀਂ ਹੁੰਦਾ ਵਪਾਰੀ ਬੰਦਾ, ਜੇ ਮੈਨੂੰ ਦੀਦੇ ਹੁੰਦਾ ਦੋ ਰੁਪਈਏ।